ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ ਦੋਸਤੋ, ਅੱਜ ਗੱਲ ਕਰਾਂਗੇ ਬਿਲਗਾ ਜਨਰਲ ਹਸਪਤਾਲ ਦੀ। ਬਿਲਗਾ ਜਨਰਲ ਹਸਪਤਾਲ ਨੇ ਪਿਛਲੇ ਦਿਨੀ ਆਪਣੀ 25ਵੀਂ ਵਰ੍ਹੇਗੰਢ ਮਨਾਈ, ਜਾਣੀ ਕਿ ਬਿਲਗਾ ਜਨਰਲ ਹਸਪਤਾਲ ਨੂੰ 25 ਸਾਲ ਹੋ ਚੁੱਕੇ ਨੇ। ਤੇ ਆਓ, ਨਗਰ ਪੰਚਾਇਤ ਬਿਲਗਾ ਦੇ ਪ੍ਰਧਾਨ ਗੁਰਨਾਮ ਸਿੰਘ ਜੱਖੂ ਨੂੰ ਇੱਕ ਜ਼ਿੰਮੇਵਾਰੀ ਮਿਲੀ ਹੈ ਕਿ ਹੁਣ ਉਹ ਲੋੜਵੰਦ ਲੋਕਾਂ ਲਈ ਇਲਾਜ ਦੌਰਾਨ ਕੁਝ ਡਿਸਕਾਊਂਟ ਕਰਵਾ ਸਕਦੇ ਹੈ, ਯਾਨੀ ਕਿ ਪੈਸੇ ਘੱਟ ਕਰਵਾ ਸਕਦੇ ਆ ਬਿਲਗਾ ਜਨਰਲ ਹਸਪਤਾਲ ਦੇ ਵਿੱਚ। ਆਓ ਪਹਿਲਾਂ ਬਿਲਗਾ ਜਨਰਲ ਹਸਪਤਾਲ ਬਾਰੇ ਤੁਹਾਨੂੰ ਕੁਝ ਜਾਣਕਾਰੀ ਦੇ ਦਿੰਦੇ ਹਾਂ, ਕਿਉਂਕਿ 1999 'ਚ ਜਦੋਂ ਇੰਗਲੈਂਡ ਤੋਂ ਇੱਕ NRI ਦਾ ਵਫਦ ਇੱਥੇ ਪਹੁੰਚਿਆ ਸੀ, ਪਹਿਲੀ ਮੀਟਿੰਗ ਗੁਰਦੁਆਰਾ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਪਬਲਿਕਲੀ ਸੰਗਤ ਤੌਰ 'ਤੇ ਹੋਈ ਸੀ। ਇਸ ਮੀਟਿੰਗ ਦੀ ਮੈਨੂੰ ਉਸ ਵੇਲੇ ਕਵਰੇਜ ਕਰਨ ਦਾ ਮੌਕਾ ਮਿਲਿਆ ਸੀ। ਬਿਲਗਾ ਸਮੇਤ ਇਲਾਕੇ ਦੇ, ਯਾਨੀ ਕਿ ਥਾਣਾ ਬਿਲਗਾ ਅਧੀਨ ਜਿੰਨੇ 40-45 ਪਿੰਡ ਆਉਂਦੇ ਆ, ਇਹਨਾਂ ਪਿੰਡਾਂ ਨੂੰ ਸ਼ਹਿਰਾਂ ਵਰਗੀਆਂ ਇਲਾਜ ਦੀਆਂ ਸਹੂਲਤਾਂ ਦੇਣ ਲਈ ਬਿਆਨ ਦਿੱਤਾ ਗਿਆ ਸੀ ਬਿਲਗਾ ਜਨਰਲ ਹਸਪਤਾਲ ਚੈਰੀਟੇਬਲ ਟਰਸਟ UK ਵੱਲੋਂ। ਬਿਲਗਾ ਹਸਪਤਾਲ ਦਾ ਨਾਂ ਬਿਲਗਾ ਜਨਰਲ ਹਸਪਤਾਲ ਚੈਰੀਟੇਬਲ ਟਰਸਟ UK, ਇਹ ਉੱਥੇ ਦਾ ਨਾਂ ਹੈ। ਇਹ ਬਿਆਨ ਉਸ ਵੇਲੇ ਦਿੱਤਾ ਸੀ ਜਦੋਂ ਦੀ ਇਹ ਤੁਹਾਨੂੰ ਮੈਂ ਗੱਲ ਸੁਣਾ ਰਿਹਾ। ਕਈ ਕਿਸ਼ਤਾਂ ਵਿੱਚ ਇਹਦੀ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਕਹਾਣੀ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਸੁਣਾਵਾਂਗੇ। ਆਓ ਅੱਜ ਤੁਹਾਨੂੰ ਮੋਟੀ-ਮੋਟੀ ਜਾਣਕਾਰੀ ਇਹ ਦੇਣੀ ਚਾਹੁੰਦੇ ਹਾਂ ਕਿ ਇੱਕ ਤਾਂ 25ਵੀਂ ਵਰ੍ਹੇਗੰਢ ਮਨਾਈ ਜਾ ਚੁੱਕੀ ਹੈ, ਦੂਸਰਾ ਬਿਲਗੇ ਦੇ ਲੋਕਾਂ ਨੂੰ, ਇਲਾਕੇ ਦੇ ਲੋਕਾਂ ਨੂੰ ਜਿਹੜੇ ਲੋੜਵੰਦ ਆ ਉਹਨਾਂ ਨੂੰ ਡਿਸਕਾਊਂਟ ਗੁਰਨਾਮ ਸਿੰਘ ਬਿਲਗਾ ਰਾਹੀਂ ਮਿਲ ਸਕਦਾ। ਤੇ ਆਓ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਗਲੀ ਵੀਡੀਓ ਵਿੱਚ ਦੱਸਾਂਗੇ ਕੌਣ-ਕੌਣ ਇਸ ਹਸਪਤਾਲ ਵਿੱਚ ਮੋਹਰੀਆਂ ਵਿੱਚੋਂ ਸੀ। ਇੱਕ ਕਰਕੇ ਐਪੀਸੋਡ ਸੁਣਾਵਾਂਗੇ। ਹਸਪਤਾਲ 2005 ਵਿੱਚ ਅੱਜ ਇਲਾਜ ਲਈ ਸ਼ੁਰੂ ਕਰ ਦਿੱਤਾ ਗਿਆ ਸੀ। ਇਸ ਹਸਪਤਾਲ ਨੂੰ ਬਣਾਉਣ ਲਈ ਜਿੱਥੇ ਬਿਲਗਾ ਜਨਰਲ ਹਸਪਤਾਲ ਚੈਰੀਟੇਬਲ ਟਰਸਟ ਇੰਗਲੈਂਡ ਵਿੱਚ ਬਣਿਆ ਸੀ, ਉੱਥੇ ਇੰਡੀਆ ਵਿੱਚ ਸਬ ਕਮੇਟੀ ਬਣਾਈ ਗਈ ਸੀ ਹਸਪਤਾਲ ਦੀ ਉਸਾਰੀ ਲਈ, ਜਿਸ ਵਿੱਚ ਬਹੁ ਗਿਣਤੀ ਵਿੱਚ ਕਾਮਰੇਡ ਤਰ੍ਹਾਂ ਸੀ। ਇਲਾਜ ਯੋਗ ਬਣਨ ਤੱਕ ਬਲੈਤੀਏ ਇੱਥੇ ਸਾਰੀ ਸਿਆਸਤ ਸਮਝ ਗਏ ਸੀ। ਪੈਸਾ ਸਾਰਾ UK trust ਨੇ ਇਕੱਠਾ ਇੰਗਲੈਂਡ ਵਿੱਚ ਕੀਤਾ। ਟਰਸਟ ਵਿੱਚ ਸ਼ਾਮਲ ਮੈਂਬਰਾਂ ਨੇ ਖੁਦ ਵੀ ਆਪਣੀ ਖੂਨ ਪਸੀਨੇ ਦੀ ਕਮਾਈ, ਯਾਨੀ ਕਿ ਹਜ਼ਾਰਾਂ ਲੱਖਾਂ ਪਾਉਂਡ ਇਸ ਪ੍ਰੋਜੈਕਟ ਦੇ ਵਿੱਚ ਦਿੱਤੇ। ਇਸ ਵੀਡੀਓ ਨੂੰ ਸੁਣਨ ਵਾਲੇ ਸਰੋਤੇ ਇਹ ਸਵਾਲ ਜ਼ਰੂਰ ਸੋਚਦੇ ਹੋਣਗੇ ਕਿ ਬਿਲਗਾ ਜਨਰਲ ਹਸਪਤਾਲ ਕਰੋੜਾਂ ਰੁਪਈਆਂ ਦੀ ਲਾਗਤ ਨਾਲ ਬਣਿਆ, ਕਾਮਯਾਬ ਜਿੰਨਾ ਹੋਣਾ ਚਾਹੀਦਾ ਸੀ ਕਿਉਂ ਨਹੀਂ ਹੋਇਆ? ਉਹਦੇ ਪਿੱਛੇ ਦੋਸਤੋ ਦੋ ਤਰ੍ਹਾਂ ਦੀ ਖਿੱਚੋਤਾਣ ਰਹੀ। ਇੱਕ ਧਿਰ ਕਮਿਊਨਿਸਟ, ਦੂਸਰੀ ਧਿਰ ਵੱਖ-ਵੱਖ ਪਾਰਟੀਆਂ, ਜਾਣੀ ਕਿ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਉਸ ਵੇਲੇ ਗ੍ਰਾਮ ਪੰਚਾਇਤ ਚੱਲਦੀ ਸੀ, ਪੰਚਾਇਤ ਤੇ ਕਾਬਜ਼ ਸੀ। ਉਹਨਾਂ ਨਾਲ ਵੱਖ-ਵੱਖ ਪਾਰਟੀਆਂ, ਜਿਵੇਂ ਮੈਂ ਦੱਸਿਆ ਸਨ, ਜਿਨ੍ਹਾਂ ਦਾ ਬਿਲਗੇ ਦੇ ਵਿੱਚ ਪੂਰਾ ਉਸ ਵੇਲੇ ਦਬਦਬਾ ਸੀ, ਜਿਨ੍ਹਾਂ ਨੇ ਲੋਕਾਂ ਦੇ ਵਿੱਚ ਇਸ ਹਸਪਤਾਲ ਨੂੰ ਲੈ ਕੇ ਇਹ ਪ੍ਰਚਾਰ ਕੀਤਾ, ਨੈਗੇਟਿਵ ਪ੍ਰਚਾਰ ਕੀਤਾ, ਕਿਉਂਕਿ ਉਹਨਾਂ ਦੀ ਕੋਸ਼ਿਸ਼ ਸੀ ਕਿ ਇਸ ਹਸਪਤਾਲ ਦੀ ਅਗਵਾਈ ਸਾਡੇ ਹੱਥ ਵਿੱਚ ਆਵੇ, ਜਦੋਂ ਕਿ ਕਮਿਊਨਿਸਟ ਧਿਰਾਂ ਜਿਹੜੀਆਂ ਉਹ ਕਾਮਯਾਬ ਹੋਈਆਂ ਇਸ ਹਸਪਤਾਲ ਦੀ ਉਸਾਰੀ ਵੇਲੇ ਅਗਵਾਈ ਕਰਨ ਵਿੱਚ। ਹੁਣ ਗੱਲ ਕਰ ਲੈਂਦੇ ਹਾਂ ਕਿ ਸਸਤਾ ਇਲਾਜ ਦਾ ਪ੍ਰਚਾਰ ਵੀ ਬੜਾ ਹੋਇਆ, ਨੈਗੇਟਿਵ ਪ੍ਰਚਾਰ ਹੋਇਆ। ਉੱਥੇ ਹੀ ਅਗਲੀ ਗੱਲ ਇਹ ਕਰ ਲੈਂਦੇ ਹਾਂ ਕਿ ਬਿਲਗੇ ਦੇ ਲੋਕ ਮ੍ਰਿਤਕ ਦੇਹ ਇੱਥੇ ਜ਼ਰੂਰ ਜਮ੍ਹਾਂ ਕਰਵਾਉਣ ਲਈ ਸਾਰੇ ਜਾਂਦੇ ਆ, ਇਲਾਜ ਭਾਵੇਂ ਕਿ ਹੋਰਾਂ ਥਾਵਾਂ ਤੋਂ ਕਰਾਉਣ ਲਈ ਜਾਂਦੇ ਆ। ਲੋਕ ਕਿਉਂ ਇਸ ਤਰ੍ਹਾਂ ਕਰਦੇ ਆ, ਇਹਦੇ ਪਿੱਛੇ ਵੀ ਇੱਕ ਕਹਾਣੀ ਹੈ। ਪਹਿਲਾਂ ਇੱਥੇ ਸਿਆਸਤ ਰੱਜ ਕੇ ਹੋਈ, ਬਾਅਦ ਵਿੱਚ ਲਗਾਤਾਰ ਇਸ ਹਸਪਤਾਲ ਨੂੰ ਚਲਾਉਣ ਲਈ ਜਿਵੇਂ NRI ਨੇ ਆਪਣੇ ਖੂਨ ਪਸੀਨੇ ਦੀ ਕਮਾਈ ਇਸ ਹਸਪਤਾਲ 'ਤੇ ਖਰਚੀ ਇੱਥੇ ਲੋਕਾਂ ਦੀ ਮਦਦ ਲਈ, ਉਹਦੇ ਬਾਵਜੂਦ ਵੀ ਲੋਕਾਂ ਨੇ ਸਸਤਾ ਇਲਾਜ, ਫਰੀ ਇਲਾਜ ਕਰਾ ਕੇ ਉਹਨਾਂ NRI ਦਾ ਧੰਨਵਾਦ ਸ਼ਾਇਦ ਹੀ ਕੀਤਾ ਹੋਊ। ਦੋਸਤੋ, ਇੱਥੇ 20 ਰੁਪਏ ਵਿੱਚ OPD ਹੈ, MD doctor ਨੇ, ਐਮਰਜੈਂਸੀ ਫੀਸ ਰਾਤ ਬਰਾਤੇ ਵੱਧ ਵੀ ਲਈ ਜਾਂਦੀ ਹੋਵੇਗੀ। ਹਸਪਤਾਲਾਂ ਨੂੰ ਚਲਾਉਣਾ ਸੌਖਾ ਕੰਮ ਨਹੀਂ ਪ੍ਰਾਈਵੇਟ ਤੌਰ 'ਤੇ। 10 ਸਾਲ NRI ਨੇ ਹਸਪਤਾਲ ਚਲਾਇਆ, ਜਦੋਂ ਮੁਸ਼ਕਲ ਆਉਣ ਲੱਗੀ ਤਾਂ ਇਸ ਨੂੰ CMC ਲੁਧਿਆਣੇ ਨੂੰ ਦੇ ਦਿੱਤਾ ਗਿਆ। ਹੁਣ 10 ਸਾਲ CMC Ludhiana ਇਹਨੂੰ ਚਲਾ ਰਿਹਾ ਹੈ। ਸਸਤਾ ਇਲਾਜ ਸਾਰੇ ਚਾਹੁੰਦੇ ਆ, ਪਰ ਸਸਤਾ ਇਲਾਜ ਕਰਨ ਲਈ ਪੈਸਾ ਕਿੱਥੋਂ ਆਵੇ? ਅਗਰ NRI ਨੇ ਉਸ ਵੇਲੇ ਇਹ ਬਿਆਨ ਦਿੱਤਾ ਸੀ, ਉਹਨਾਂ ਨੂੰ ਪਤਾ ਨਹੀਂ ਸੀ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਇੱਥੋਂ ਦੇ ਲੋਕਾਂ ਨੇ ਇਕੱਠੇ ਰਹਿਣ ਦੇਣਾ ਕਿ ਨਹੀਂ। ਅਗਰ ਇਕੱਠੇ ਰਹਿੰਦੇ ਸ਼ਾਇਦ ਸਸਤਾ ਇਲਾਜ ਅੱਜ ਤੱਕ ਮਿਲ ਜਾਂਦਾ। ਬਲੈਤੀਏ ਵੀ ਖੱਖੜੀਆਂ ਕਰੇਲੇ ਹੋ ਗਏ। ਹੁਣ ਗੱਲ ਕਰ ਲੈਂਦੇ ਹਾਂ, ਲੋਕਾਂ ਦੇ ਪੈਸੇ ਨਾਲ ਚੱਲਦੀ ਹੈ ਪੰਜਾਬ ਸਰਕਾਰ। ਪੰਜਾਬ ਸਰਕਾਰ ਤੋਂ ਲੋਕ ਆਪਣੇ ਮੁਤਾਬਕ ਇਲਾਜ ਸਸਤਾ ਚਾਹੁੰਦੇ ਆ, ਪਰ ਪੰਜਾਬ ਸਰਕਾਰ ਵੀ ਲੋਕਾਂ ਮੁਤਾਬਕ ਇਲਾਜ ਨਹੀਂ ਦੇ ਰਹੀ। ਚੈਰੀਟੇਬਲ ਟਰਸਟ UK ਚਲਾ ਰਹੇ ਇਸ ਹਸਪਤਾਲ ਦੀ ਜੇ ਗੱਲ ਕਰ ਲਈਏ, ਉਹ ਕਿੰਨਾ ਕੁ ਚਿਰ ਇਸ ਨੂੰ ਸਸਤੇ ਇਲਾਜ ਲਈ ਚਲਾ ਸਕਦੇ ਆ, ਇਹ ਵੀ ਆਪਣੇ ਆਪ ਵਿੱਚ ਸਵਾਲ ਹੈ। ਪਰ ਜਿਸ ਤਰ੍ਹਾਂ ਦਾ ਹਸਪਤਾਲ ਲੋਕਾਂ ਨੂੰ ਬਣਾ ਕੇ ਦਿੱਤਾ ਆ, ਬੜੀ ਵੱਡੀ ਬਿਲਡਿੰਗ ਆ, ਬੜੀਆਂ ਐਮਰਜੈਂਸੀ ਇੱਥੇ ਸਹੂਲਤਾਂ ਆ, ਇਹਦੇ ਲਈ ਵੀ ਮੇਰੇ ਖਿਆਲ ਨਾਲ ਜੇ ਲੋਕ ਧੰਨਵਾਦ ਕਰ ਲੈਣ ਤਾਂ ਇਹ ਵੀ ਆਪਣੇ ਆਪ ਵਿੱਚ ਵੱਡੀ ਗੱਲ ਹੋਊਗੀ। ਇਸ ਦੇ ਮੁਕਾਬਲੇ ਜੇ ਗੱਲ ਕੀਤੀ ਜਾਵੇ, ਜਿਹੜੇ ਵਿਰੋਧ ਕਰਦੀਆਂ ਰਹੀਆਂ ਧਿਰਾਂ, ਉਹਨਾਂ ਨੇ ਕੋਈ ਦੂਸਰੀ ਵੀ ਨਹੀਂ ਮਿਸਾਲ ਲੋਕਾਂ ਦੇ ਵਿੱਚ ਪੈਦਾ ਕੀਤੀ ਕਿ ਲੋਕਾਂ ਨੂੰ ਇਸ ਹਸਪਤਾਲ ਨੂੰ ਬਿਹਤਰ ਕੋਈ ਛੋਟਾ ਡਿਸਪੈਂਸਰੀ ਬਣਾ ਕੇ ਦੇ ਦਿੱਤੀਆਂ ਜਾਂਦੀਆਂ ਤਾਂ ਆਖਿਆ ਜਾ ਸਕਦਾ ਸੀ ਮੁਕਾਬਲੇ ਦੇ ਵਿੱਚ ਲੋਕਾਂ ਨੂੰ ਹੋਰ ਲੋਕ ਇਹਨੂੰ ਵਧੀਆ ਸਹੂਲਤਾਂ ਦੇ ਚੁੱਕੇ ਹੁੰਦੇ, ਪਰ ਅਜਿਹਾ ਵੀ ਨਹੀਂ ਹੋਇਆ। ਸੰਸਥਾਵਾਂ ਨੂੰ ਚਲਾਉਣਾ ਬੜਾ ਔਖਾ। ਆਖਿਆ ਜਾਂਦਾ ਹੈ ਕਿ ਜ਼ਮੀਨ ਮੁਫਤ ਲੈ ਗਏ ਇਸ ਹਸਪਤਾਲ ਨੂੰ ਬਲੈਤੀਏ। ਅਗਰ ਹਸਪਤਾਲ ਨੂੰ ਇਹ ਜ਼ਮੀਨ ਨਾ ਜਾਂਦੀ ਤਾਂ ਸ਼ਾਇਦ ਕਿਸੇ ਸਰਮਾਏਦਾਰ ਦੇ ਹੱਥੇ ਚੜ੍ਹੀ ਹੁੰਦੀ ਇਹ ਜ਼ਮੀਨ, ਤਾਂ ਕਾਮਰੇਡ ਕਰਤਾਰ ਸਿੰਘ ਦੀ ਸ਼ਾਇਦ ਯਾਦਗਾਰ ਵੀ ਨਾ ਬਣਦੀ। ਅੱਜ ਇਸ ਹਸਪਤਾਲ ਦੇ ਪਿਛਲੇ ਪਾਸੇ ਕਾਮਰੇਡ ਕਰਤਾਰ ਸਿੰਘ ਦੀ ਯਾਦਗਾਰ ਬਣੀ ਹੈ, ਤੁਸੀਂ ਦੇਖ ਸਕਦੇ ਹੋ। ਅਗਰ ਇਸ ਜ਼ਮੀਨ ਦੀ ਮੁੱਢੋਂ ਕੀ ਕਹਾਣੀ ਆ, ਉਹ ਅਗਲੇ ਐਪੀਸੋਡ ਵਿੱਚ ਤੁਹਾਨੂੰ ਸੁਣਾਵਾਂਗੇ। ਜੇ ਦੇਖਿਆ ਜਾਵੇ, ਜਦੋਂ ਤੋਂ ਇਹ ਹਸਪਤਾਲ ਬਣਿਆ ਹੈ, ਬਹੁਤ ਸਾਰੇ ਲੋਕਾਂ ਦਾ ਇਲਾਜ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਮੁਫਤ ਹੋਇਆ, ਸਸਤਾ ਵੀ ਹੋਇਆ। ਇਸ ਦੇ ਬਾਵਜੂਦ ਵੀ ਜੇ ਧੰਨਵਾਦ ਦੀ ਗੱਲ ਕੀਤੀ ਜਾਵੇ ਤਾਂ ਮੈਨੂੰ ਨਹੀਂ ਲੱਗਦਾ ਕਿ ਬਿਲਗੇ ਦੇ ਲੋਕਾਂ ਨੇ ਅਜਿਹਾ ਧੰਨਵਾਦ ਕੀਤਾ ਹੋਵੇ। ਅਕਸਰ ਹੀ ਤੁਸੀਂ ਨੈਗੇਟਿਵ ਚਰਚਾ ਜ਼ਰੂਰ ਸੁਣਦੇ ਹੋ ਤੇ ਬਿਲਗੇ ਤੋਂ ਬਾਹਰਲੇ ਲੋਕ ਸ਼ਾਇਦ ਇਹੀ ਸਮਝਦੇ ਆ ਕਿ ਇਹ ਹਸਪਤਾਲ ਸਿਰਫ ਲੁੱਟਣ ਲਈ ਬਣਿਆ ਆ। ਉਹਨਾਂ NRIਆਂ ਨੂੰ ਸਕੂਨ ਮਿਲਦਾ ਜੇ ਅਗਰ ਉਹਨਾਂ ਦੀ ਇਸ ਕੋਸ਼ਿਸ਼ ਨੂੰ ਲੈ ਕੇ ਧੰਨਵਾਦ ਹੁੰਦਾ। ਅੱਜ ਗੱਲ ਕਰ ਲੈਂਦੇ ਹਾਂ ਡਾਕਟਰ ਜਗਜੀਤ ਸਿੰਘ ਸੰਘੇੜਾ, ਜੋ ਯੂਕੇ ਟਰੱਸਟ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਇਸ ਹਸਪਤਾਲ ਨੂੰ ਚੰਗਾ ਚਲਾਈ ਰੱਖਣ ਲਈ ਜਿੰਨੀ ਖੁਦ ਅਤੇ ਉਹਨਾਂ ਦੀ ਪਤਨੀ ਕਸ਼ਮੀਰ ਕੌਰ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਆ, ਆਪਣੀ ਟੀਮ ਨੂੰ ਲੈ ਕੇ ਉੱਥੇ ਪੈਸੇ ਇਕੱਠੇ ਕੀਤੇ ਜਾਂਦੇ ਆ, ਇਸ ਨੂੰ ਵੱਧ ਤੋਂ ਵੱਧ ਟਾਈਮ ਦਿੱਤਾ ਜਾਂਦਾ ਆ, ਉਹਦਾ ਕਿਧਰੇ ਵੀ ਮੈਨੂੰ ਬਿਲਗੇ ਦੇ ਵਿੱਚ ਮੁਕਾਬਲਾ ਨਹੀਂ ਦੀਂਹਦਾ, ਕਿਉਂਕਿ ਇੱਕ ਲਗਨ ਹੁੰਦੀ ਆ, ਇੱਕ ਸੇਵਾ ਭਾਵਨਾ ਹੁੰਦੀ ਆ। ਦੋਸਤੋ, ਇਹਦੇ ਬਾਵਜੂਦ ਵੀ ਜੇ ਦੇਖਿਆ ਜਾਵੇ, ਫੇਰ ਵੀ ਮੈਨੂੰ ਕੋਈ ਲੱਗਾ ਨਹੀਂ ਬਿਲਗੇ ਦੇ ਵਿੱਚ ਕੋਈ ਧੰਨਵਾਦ ਵਾਲੀ ਗੱਲ। ਤੇ ਜੇ ਇਹ ਵੀ ਦੇਖਿਆ ਜਾਵੇ ਕਿ ਇਸ ਹਸਪਤਾਲ ਨੂੰ ਚੰਗਾ ਚਲਾਉਣ ਲਈ ਕੋਈ ਅਜਿਹਾ ਪ੍ਰਬੰਧ ਵੀ ਨਹੀਂ ਹੋ ਸਕਿਆ, ਅਜਿਹੀ ਵੀ ਕੋਈ ਟੀਮ ਨਹੀਂ ਬਣ ਸਕੀ ਜਿਹੜੀ ਲੋਕਾਂ ਅਤੇ ਹਸਪਤਾਲ ਦੇ ਵਿਚਕਾਰ ਕੜੀ ਬਣਦੀ, ਪੁਲ ਦਾ ਕੰਮ ਕਰਦੀ, ਤਾਂ ਕਿ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਜਾਂਦੀਆਂ, ਹਸਪਤਾਲ ਨੂੰ ਚਲਾਉਣ ਲਈ ਵੀ ਜਿਹੜਾ ਆ ਉਹ ਪ੍ਰਬੰਧ ਕੀਤਾ ਜਾਂਦਾ, ਤਾਂ ਸ਼ਾਇਦ ਅੱਜ ਕੁਝ ਹੋਰ ਇਹ ਤਸਵੀਰ ਹੁੰਦੀ, ਪਰ ਇਹ ਤਸਵੀਰ ਬਣ ਨਹੀਂ ਸਕੀ। ਹੁਣ ਇਹ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਸ ਹਸਪਤਾਲ ਦਾ ਲੋਕਾਂ ਨੂੰ ਕਿਵੇਂ ਫਾਇਦਾ ਹੋਵੇ ਤੇ ਹਸਪਤਾਲ ਨੂੰ ਵੀ ਜ਼ਰੂਰ ਲਾਭ ਮਿਲੇ, ਕਿਉਂਕਿ ਇੱਥੇ ਦੇ ਸਟਾਫ ਨੂੰ ਤਨਖਾਹਾਂ ਦੀ ਲੋੜ ਆ, ਤਨਖਾਹਾਂ ਲਈ ਪੈਸੇ ਦੀ ਲੋੜ ਆ। ਪੈਸਾ ਲੋਕਾਂ ਵੱਲੋਂ ਆਉਣਾ ਤੇ ਉਹਦੇ ਬਦਲੇ 'ਚ ਲੋਕਾਂ ਨੂੰ ਸਹੀ ਇਲਾਜ ਮਿਲਣਾ ਚਾਹੀਦਾ, ਉਹਨਾਂ ਦੀਆਂ ਤਨਖਾਹਾਂ ਚੱਲਣੀਆਂ ਚਾਹੀਦੀਆਂ। ਇੱਥੇ ਇਨਕਮ ਹੋਵੇਗੀ ਤਾਂ ਉਹਨਾਂ ਦੇ ਗੁਜ਼ਾਰੇ ਚੱਲਣਗੇ। ਇਹ ਬਹੁਤ ਜ਼ਰੂਰੀ ਹੈ। ਇਸ ਹਸਪਤਾਲ ਦੇ ਵਿੱਚ ਲੋਕਾਂ ਦੇ ਭਲੇ ਮੁਤਾਬਕ ਲੋਕਾਂ ਦਾ ਇਲਾਜ ਹੋਵੇ, ਲੋਕਾਂ ਦੀਆਂ ਲੋੜਾਂ ਪੂਰੀਆਂ ਹੋਣ, ਪਰ ਇਸ ਲਈ ਇਹ ਸਿਰ ਨਾਲ ਸਿਰ ਜੋੜ ਕੇ ਕੋਸ਼ਿਸ਼ ਕਰਨੀ ਬਣਦੀ ਹੈ। ਇਸ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂਹੀਓ ਨਗਰ ਪੰਚਾਇਤ ਬਿਲਗਾ ਦੇ ਪ੍ਰਧਾਨ ਗੁਰਨਾਮ ਸਿੰਘ ਜੱਖੂ ਨੂੰ, ਤਾਂਹੀਓ ਨਗਰ ਪੰਚਾਇਤ ਬਿਲਗਾ ਦੇ ਪ੍ਰਧਾਨ ਗੁਰਨਾਮ ਸਿੰਘ ਜੱਖੂ ਨੂੰ ਇੱਕ ਜ਼ਿੰਮੇਵਾਰੀ ਮਿਲੀ ਹੈ ਕਿ ਉਹ ਲੋਕਾਂ ਦਾ, ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਵਾਕਈ ਇਲਾਜ ਦੇ ਵਿੱਚ ਬਹੁਤ ਲੋੜ ਹੈ, ਕੁਝ ਰਾਹਤ ਦੀ ਲੋੜ ਆ, ਕੁਝ ਡਿਸਕਾਊਂਟ ਦੀ ਲੋੜ ਆ, ਉਹ ਲੋਕਾਂ ਨੂੰ ਜ਼ਰੂਰ ਫਾਇਦਾ ਦੇ ਸਕਦੇ ਆ। ਜਿਹਨੂੰ ਲੈ ਕੇ ਬਿਲਗੇ ਦੇ ਵਿੱਚ ਉਹ ਲੋਕ ਜਿਹੜੇ ਵਾਕਈ ਗਰੀਬ ਲੋਕ ਆ, ਉਹ ਭਾਵੇਂ ਕਿਸੇ ਵੀ ਜਾਤੀ ਨਾਲ ਸੰਬੰਧਿਤ ਆ, ਉਹ ਗੁਰਨਾਮ ਸਿੰਘ ਜੱਖੂ ਨੂੰ ਕਿਸੇ ਆਪਰੇਸ਼ਨ ਲਈ, ਇਲਾਜ ਲਈ ਮਿਲ ਸਕਦੇ ਆ। ਉਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਗੁਰਨਾਮ ਸਿੰਘ ਜੱਖੂ ਡਿਸਕਾਊਂਟ ਦਿਵਾਉਣ ਵਿੱਚ ਮਦਦ ਕਰਨਗੇ। ਇਸ ਸੰਬੰਧ ਵਿੱਚ ਅਗਲੇ ਦਿਨਾਂ ਵਿੱਚ ਗੁਰਨਾਮ ਸਿੰਘ ਹੁਣਾਂ ਨਾਲ ਵੀ ਇੱਕ ਇੰਟਰਵਿਊ ਦੌਰਾਨ ਇਸ ਸਾਰੀ ਵਿਧੀ ਬਾਰੇ ਉਹਨਾਂ ਨੂੰ ਸਵਾਲ ਕਰਾਂਗੇ, ਉਹਨਾਂ ਤੋਂ ਜਵਾਬ ਲਵਾਂਗੇ। ਤੇ ਦੋਸਤੋ, ਇਹ ਬਹੁਤ ਲੋੜ ਹੈ ਕਿ ਲੋੜਵੰਦ ਲੋਕਾਂ ਦੀ ਮਦਦ ਕਿਵੇਂ ਕੀਤੀ ਜਾਵੇ। ਇਸ ਨੂੰ ਲੈ ਕੇ ਕੋਸ਼ਿਸ਼ ਕੀਤੀ ਹੈ NRI ਦੇ ਨਾਲ ਕਿ ਉਹ ਲੋਕਾਂ ਨੂੰ ਜ਼ਰੂਰ ਫਾਇਦਾ ਦੇਣ। ਇਸ ਇਲਾਜ ਦੌਰਾਨ ਜਿਹੜਾ ਡਿਸਕਾਊਂਟ ਮਿਲਣਾ ਆ, ਉਹ NRI ਨੇ ਇੰਗਲੈਂਡ ਦੇ ਵਿੱਚ ਪੈਸੇ ਇਕੱਠੇ ਕਰਕੇ ਉਹ ਲਗਾਉਣੇ ਨੇ, ਜਦੋਂ ਕਿ CMC unit Ludhiana ਵੱਲੋਂ ਵੀ ਦੱਸਿਆ ਗਿਆ ਕਿ ਉਹ ਵੀ ਆਪਣੇ ਵੱਲੋਂ ਡਿਸਕਾਊਂਟ ਕਰਦੇ ਆ। ਸੋ ਦੋਸਤੋ, ਇਹ ਅੱਜ ਦੀ ਵੀਡੀਓ ਤੁਹਾਨੂੰ ਇਹ ਜੋ ਹੈ ਬਣਾ ਕੇ ਦਿਖਾਈ ਜਾ ਰਹੀ ਹੈ, ਇਹਦੇ ਵਿੱਚ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਗਰ ਬਿਲਗੇ ਦੇ ਲੋਕ ਜਿਨ੍ਹਾਂ ਨੂੰ ਬਾਹਰ ਇਲਾਜ ਲਈ ਜਾਣਾ ਪੈਂਦਾ, ਆਪਰੇਸ਼ਨ ਕਰਾਉਣ ਲਈ ਜਾਣਾ ਪੈਂਦਾ, ਅਗਰ ਉਹ ਇੱਥੇ ਇਲਾਜ ਕਰਾਉਣ, ਉਹਨਾਂ ਦੀ ਖੱਜਲ ਖੁਆਰੀ ਘੱਟ ਸਕਦੀ ਹੈ, ਉਹਨਾਂ ਦਾ ਖਰਚਾ ਬਚ ਸਕਦਾ, ਉਹਨਾਂ ਦਾ ਟਾਈਮ ਬਚ ਸਕਦਾ। ਇਹ ਤਾਂਹੀਓ ਸੰਭਵ ਹੈ ਜੇ ਅਗਰ ਲੋਕਾਂ ਅਤੇ ਹਸਪਤਾਲ ਦੇ ਵਿਚਾਲੇ ਇੱਕ ਪੁਲ ਦਾ ਕੰਮ ਕੀਤਾ ਜਾਂਦਾ ਜਾਂ ਹੁਣ ਕੀਤੇ ਜਾਣ ਲਈ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਦੋਸਤੋ, ਤੁਸੀਂ ਇਹਦੇ ਬਾਰੇ ਆਪਣਾ ਕੋਈ ਵੀ ਸੁਝਾਅ ਦੇ ਸਕਦੇ ਹੋ, ਇਹਦੇ ਬਾਰੇ ਜਾਣਕਾਰੀ ਦੇ ਸਕਦੇ ਹੋ। ਤੇ ਦੋਸਤੋ, ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਪੱਤਰਕਾਰ ਨਿਰਪੱਖ ਹੋ ਕੇ ਆਪਣੇ ਇਲਾਕੇ ਦੇ, ਆਪਣੇ ਨਗਰ ਦੇ ਲੋਕਾਂ ਦਾ ਭਲਾ ਕਰਨ ਲਈ ਖਬਰਾਂ ਲਾ ਕੇ, ਵੀਡੀਓ ਬਣਾ ਕੇ ਲੋਕਾਂ ਤੱਕ, ਸੰਸਥਾਵਾਂ ਤੱਕ ਇਹ ਸੁਨੇਹਾ ਦੇਣਾ ਹੁੰਦਾ ਹੈ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਹੋ ਸਕੇ। ਸੋ ਦੋਸਤੋ, ਅਗਲੀ ਵੀਡੀਓ ਦੇ ਵਿੱਚ ਇਹ ਹਸਪਤਾਲ ਕਿਵੇਂ ਬਣਿਆ, ਇਹ ਹਸਪਤਾਲ ਬਣਾਉਣ ਦਾ ਸੁਪਨਾ ਕਿਸ ਦਾ ਸੀ, ਤੁਹਾਨੂੰ ਜਾਣਕਾਰੀ ਦੇਵਾਂਗੇ। ਅੱਜ ਲਈ ਇੰਨਾ ਹੀ, ਧੰਨਵਾਦ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।